ਭਾਜੀ, ਮੇਰਾ ਨਾਮ ਹੀਰਾ ਹੈ ਤੇ ਸ਼ਾਮੀ ਅਸੀਂ ਦੁਕਾਨ 7, 7:15 ਵਜੇ ਦੁਕਾਨ ਬੰਦ ਕਰਕੇ ਗਏ ਆ। ਪ੍ਰੈਸ ਵਗੈਰਾ ਸਭ ਕੁਝ, ਸੁੱਚ ਵਗੈਰਾ ਬੰਦ ਕਰਕੇ ਗਏ ਆ, ਲਾਈਟ ਵਗੈਰਾ ਮਤਲਬ ਬੰਦ ਕਰ ਦਿੱਤੀ ਆ। ਤੇ ਉਹ ਮਨੇਰ ਸਾਰ 5 ਵਜੇ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇਦਾਂ ਸੈਰ ਕਰਨ ਵਾਲੇ ਜਾਂਦਿਆਂ ਨੇ ਕਿ ਰਾਹਦਾਰੀਆਂ ਨੇ ਫੋਨ ਕੀਤੇ ਆ ਵੀ ਇੱਦਾਂ ਇੱਦਾਂ ਮਤਲਬ ਦੁਕਾਨ 'ਤੇ ਧੂੰਆਂ ਨਿਕਲ ਰਿਹਾ ਵਾ। ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸੁਆਹ ਹੋ ਗਿਆ ਸੀ ਸੜ ਕੇ। ਬਹੁਤ ਨੁਕਸਾਨ ਹੋਇਆ ਸਾਡਾ ਜੀ। ਤੇ ਹੁਣ ਪਤਾ ਨਹੀਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਕੱਪੜੇ ਲੀੜੇ ਦਾ।
ਭਾਜੀ, ਦੁਕਾਨ ਕਾਹਦੀ ਤੁਹਾਡੀ?
ਇਹ ਟੇਲਰ ਦੀ ਦੁਕਾਨ ਸੀ ਜੀ, ਟੇਲਰ ਦੀ ਦੁਕਾਨ ਸੀ ਤੇ ਮਸ਼ੀਨਾਂ ਮਸ਼ੂਨਾਂ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਹੀ ਯਾਨੀ ਕਿ ਫਨਾਹ ਹੋ ਗਿਆ।
ਕੀ ਕਾਰਨ ਆ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਹਾਲੇ ਤੱਕ ਤੇ ਕੋਈ ਪਤਾ ਨਹੀਂ ਜੇ ਲੱਗਾ ਵੀ ਕੀ ਚੱਕਰ ਆ, ਸ਼ਾਰਟ ਸਰਕਟ ਆ ਜਾਂ ਕਿਸੇ ਨੇ ਜਾਣ ਕੇ ਲਗਾਈ ਆ। ਮਤਲਬ ਇਨਵੇਟਰ ਪਿਆ ਸੀ, ਇਨਵੇਟਰ ਵਾਲੀ ਸਾਈਡ ਤੇ ਕੁਛ ਨਹੀਂ ਹੋਇਆ, ਫੱਟੇ ਨੂੰ ਉਧਰਲੀ ਸਾਈਡ ਤੇ ਕੁਛ ਨਹੀਂ ਹੋਇਆ। ਸਿਰਫ ਇਹ ਇੱਕ ਇੱਥੋਂ ਸ਼ਟਰ ਲਾਗੋਂ ਦਰਵਾਜ਼ਾ ਤੋਂ ਮਤਲਬ ਇੰਟਰਲਾਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇੱਧਰਲੀ ਸਾਈਡ ਤੋਂ ਜਿੱਧਰ ਕੋਈ ਸ਼ਾਰਟ ਸਰਕਟ ਨਹੀਂ ਹੈਗਾ, ਉਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਕੇ ਤੇ ਫਿਰ ਗਾੜੀ ਗਈ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ, ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ, ਯਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ
ਕੁਝ ਵੀ ਨਹੀਂ ਬਚਿਆ।
ਕੁਛ ਵੀ ਨਹੀਂ ਬਚਿਆ, ਤੁਹਾਡੇ ਸਾਹਮਣੇ ਆ, ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੇ ਕਿ ਦੁਕਾਨ ਦੇ ਅੰਦਰ ਵੇਖ ਸਕਦੇ ਜੇ। ਕਹਿਣ ਦਾ ਭਾਵ ਆ ਕਿ ਰਾਖ ਹੀ ਆ ਬਚੀ ਜੋ ਵੀ ਆ।
ਫਾਇਰ ਬ੍ਰਿਗੇਡ ਨੂੰ ਕੀਤਾ ਸੂਚਿਤ ਜਦੋਂ ਤੁਹਾਨੂੰ ਪਤਾ ਲੱਗਾ 5 ਵਜੇ?
ਸਰ, 5 ਵਜੇ ਜਦੋਂ ਆਏ ਆ, ਸਾਰੇ ਆਪੇ ਅੱਗ ਆਣ ਕੇ ਬੁਝਾਈ ਆ। ਫਾਇਰ ਬ੍ਰਿਗੇਡ ਨੂੰ ਸੱਦਣ ਦਾ ਮੌਕਾ ਹੀ ਨਹੀਂ ਸੀ ਮਤਲਬ ਹੈਗਾ ਉਹਨਾਂ ਨੂੰ। ਜਿੰਨਾ ਚਿਰ ਨੂੰ ਆਉਣਾ ਸੀ, ਓਨਾ ਚਿਰ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਸੀ ਸਾਰੇ।
ਪਹਿਲਾਂ ਹੀ ਕੰਮ ਹੋ ਗਿਆ।
ਪੁਲਿਸ ਨੂੰ ਕੀਤਾ ਸੂਚਿਤ?
ਪੁਲਿਸ ਨੂੰ ਹਾਂਜੀ ਗਏ, ਪੁਲਿਸ ਨੂੰ ਸੂਚਿਤ ਕਰਨ ਜੇ ਮਤਲਬ।
ਹਜੇ ਨਹੀਂ ਕੀਤਾ ਪੁਲਿਸ ਨੂੰ।
ਹਾਂਜੀ, ਹਾਲੇ ਤੇ ਇਹੋ ਸਾਰਾ ਕੁਝ ਕਰਦੇ ਪਏ ਅਸੀਂ।
ਕਰਦੇ ਤੁਸੀਂ ਸਾਰੇ?
ਸਰ, ਅਸੀਂ ਮੰਗ ਇਹੋ ਕਰਨੇ ਆ ਵੀ ਸਾਡਾ ਨੁਕਸਾਨ ਬਹੁਤ ਹੋ ਚੁੱਕਾ ਵਾ, ਮਾੜੇ ਬੰਦੇ ਆ ਅਸੀਂ, ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜਾ ਜਾਂ ਮੁਆਵਜ਼ਾ ਮਿਲੇ ਸਾਨੂੰ। ਨੁਕਸਾਨ।
ਕਹਿੰਦੇ ਇੱਥੇ ਕੋਈ ਸਰਕਟ ਹੈ ਨਹੀਂ ਜਿੱਥੋਂ ਅੱਗ ਸ਼ੁਰੂ ਹੋਈ ਆ, ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵਾ?
ਸ਼ੱਕ ਸਰ, ਸ਼ੱਕ ਤੇ ਨਹੀਂ ਆ ਕਿਸੇ ਤੇ ਵੀ ਹੈਗਾ। ਬਾਕੀ ਇੱਥੇ ਆਹ ਸਾਹਮਣੇ ਕੈਮਰੇ ਲੱਗੇ ਆ, ਉਹਨਾਂ ਤੋਂ ਮਤਲਬ ਵੇਖਾਂਗੇ ਕੀ ਚੱਕਰ ਜੇ, ਦੇਖਿਆ ਪਤਾ ਲੱਗੇਗਾ। ਇਹ ਦੁਕਾਨਾਂ ਨਹੀਂ ਜੇ ਖੁੱਲੀਆਂ ਹੈਗੀਆਂ।
ਭਾਈ ਦੱਸ ਦਿਓ, ਇੱਕ ਆਪਣਾ ਨਾਮ ਦੱਸ ਦਿਓ, ਇੱਕ ਦੱਸ ਦਿਓ ਵੀ ਅੱਗ ਬਾਰੇ ਤੁਸੀਂ।
ਮੇਰਾ ਨਾਂ ਕਰਮਜੀਤ ਸਿੰਘ ਕਾਲੋ ਹਾਰਡਵੇਅਰ ਆ, ਮੈਂ ਇਹਨਾਂ ਦੇ ਇੱਥੇ ਲਾਗੇ ਗੁਆਂਢੀ ਆ ਤੇ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਤ ਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਇੱਕ ਬੜਾ ਗਰੀਬ ਪਰਿਵਾਰ ਆ, ਲੋਕਾਂ ਦੀ ਸਿਲਾਈ ਆਈ ਇੱਥੇ, ਇਹ ਸਿਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਤੇ ਇਹ ਅਸੀਂ ਡੀਸੀ ਸਾਹਿਬ ਕੋਲ ਮੰਗ ਕਰਦੇ ਆ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਦਿੱਤਾ ਜਾਵੇ।
ਬੁਟੀਕ ਦੀ ਦੁਕਾਨ ਤੇ ਅੱਗ ਲੱਗ ਗਈ ਆ ਤੇ ਤੁਸੀਂ ਐਜ ਏ ਸ਼ਹਿਰ ਦੇ ਮੋਹਤਬਰ ਪਹੁੰਚੇ ਹੋ, ਤੇ ਕੀ ਕੀ ਤੱਤ ਨਿਕਲੇ ਸਾਹਮਣੇ?
ਹਾਂਜੀ। ਦੇਖੋ ਜੀ, ਇਹ ਇੱਕ ਗਰੀਬ ਪਰਿਵਾਰ ਦੀ ਦੁਕਾਨ ਸੀਗੀ। ਇਹ ਗਰੀਬ ਪਰਿਵਾਰ ਆਪਣਾ ਸਿਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਇਹ ਸਵੇਰੇ ਸ਼ਾਮੀ ਵੀ 7:30 ਵਜੇ ਦੁਕਾਨ ਬੰਦ ਕਰਕੇ, ਲਾਈਟਾਂ ਲੂਟਾਂ ਸਾਰੀਆਂ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀਆਂ ਨੇ ਆਣ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚੋਂ ਅੱਗ, ਮਤਲਬ ਧੂੰਆਂ ਨਿਕਲ ਰਿਹਾ। ਇਹ ਤੇ ਸਵੇਰੇ ਆਏ ਆ, ਹੀਰਾ ਲਾਲ ਜੀ ਆਏ ਆ ਸਵੇਰੇ, ਆਣ ਕੇ ਉਹਨੇ ਵੇਖਿਆ, ਦੁਕਾਨ ਖੋਲੀ ਆ, ਦੁਕਾਨ ਨੂੰ ਅੰਦਰ ਅੱਗ ਲੱਗੀ ਪਈ ਸੀ। ਤੇ ਇਹਨਾਂ ਨੇ ਪਾਣੀ ਪੂਣੀ ਪਾ ਕੇ ਹੋਰ ਮੁਹੱਲੇ ਦੇ ਸਾਰੇ ਬੰਦਿਆਂ ਨੇ ਡਰ ਕੇ ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ ਤੇ ਅੱਗ ਬੁਝਾ ਕੇ ਇਹਨਾਂ ਵਿਚਾਰਿਆਂ ਨੇ, ਗਰੀਬ ਪਰਿਵਾਰਾਂ ਨੇ, ਇਹਨਾਂ ਦਾ ਬੜਾ ਮਹਿੰਗੇ ਜਿਹੇ ਸੂਟ ਲੋਕਾਂ ਦੇ ਦਿੱਤੇ ਸੀ ਸੀਨ ਵਾਸਤੇ, ਜਨਾਨੀਆਂ ਦੇ ਸੂਟ ਹੀ, ਬੰਦਿਆਂ ਦੇ ਸੂਟ ਸੀਗੇ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਜੋ ਮਸ਼ੀਨਾਂ ਹੈਗੀਆਂ, ਜੋ ਇਹਨਾਂ ਦਾ ਕਾਊਂਟਰ ਸੀਗਾ, ਸਾਰਾ ਸੜ ਕੇ ਸੁਆਹ ਹੋ ਗਿਆ। ਕੋਈ ਮਤਲਬ ਨਹੀਂ ਕਿ ਕੋਈ ਸਮਾਨ ਬਚਿਆ ਹੀ ਨਹੀਂ ਹੈਗਾ।
ਪ੍ਰਸ਼ਾਸਨ ਕੋਲ ਕੋਈ ਮਦਦ ਦੀ?
ਪ੍ਰਸ਼ਾਸਨ ਕੋਲ ਅਸੀਂ ਮਦਦ ਕਰਦੇ ਹਾਂ, ਡੀਸੀ ਸਾਹਿਬ ਤੋਂ ਮਦਦ ਕਰਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਹੈ, ਵੱਧ ਤੋਂ ਵੱਧ ਗਰੀਬ ਪਰਿਵਾਰਾਂ ਇਹਨਾਂ ਦੀ ਮਦਦ ਕੀਤੀ ਜਾਵੇ।